ਫਗਵਾੜਾ ਹੁਸ਼ਿਆਰਪੁਰ ਰੋਡ ਤੇ ਵਾਪਰਿਆ ਸੜਕੀ ਹਾਦਸਾ, ਤਿੰਨ ਨੌਜਵਾਨਾਂ ਦੀ ਗਈ ਜਾਨ, ਜੇਸੀਬੀ ਦੇ ਨਾਲ ਹੋਈ ਜ਼ਬਰਦਸਤ ਟੱਕਰ। ਫਗਵਾੜਾ ਹੁਸ਼ਿਆਰਪੁਰ ਰੋਡ ਤੇ ਸੜਕੀ ਹਾਦਸੇ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਤਿੰਨ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਮੋਟਰਸਾਈਕਲ ਸਵਾਰ ਤਿੰਨੋਂ ਨੌਜਵਾਨ, ਜਿਨ੍ਹਾਂ ਦੀ ਕਿ ਜੇਸੀਬੀ ਦੇ ਨਾਲ ਜ਼ਬਰਦਸਤ ਟੱਕਰ ਹੁੰਦੀ ਹੈ। ਫਗਵਾੜਾ ਹੁਸ਼ਿਆਰਪੁਰ ਰੋਡ ਤੇ ਜਗਜੀਤਪੁਰ ਵਿਖੇ ਜੇਸੀਬੀ ਦੇ ਨਾਲ ਟੱਕਰ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਮੌਕੇ ਤੇ ਤਿੰਨੋਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਪੁਲਿਸ ਨੇ ਪਹੁੰਚ ਕੇ ਮ੍ਰਿਤਕ ਦੇਹਾਂ ਕਬਜ਼ੇ ਦੇ ਵਿੱਚ ਲਈਆਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਨੌਜਵਾਨ ਟਾਇਲ ਦਾ ਕੰਮ ਕਰਦੇ ਸਨ ਤੇ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਫਗਵਾੜਾ ਵੱਲ ਆ ਰਹੇ ਸਨ, ਜਿਸ ਦੌਰਾਨ ਜਗਜੀਤਪੁਰ ਕੋਲ ਇਹ ਹਾਦਸਾ ਵਾਪਰਦਾ ਹੈ। ਜੇਸੀਬੀ ਦੇ ਨਾਲ ਜ਼ਬਰਦਸਤ ਟੱਕਰ ਦੇ ਦੌਰਾਨ ਤਿੰਨੋਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਇੱਕੋ ਝਟਕੇ ਦੇ ਵਿੱਚ ਤਿੰਨ ਘਰਾਂ ਦੇ ਚਿਰਾਗ ਬੁਝ ਗਏ ਨੇ। ਉਧਰ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾਂ ਦੀ ਪਛਾਣ ਰੋਹਿਤ, ਆਕਾਸ਼ ਤੇ ਮਨੋਜ ਦੇ ਵਜੋਂ ਹੋਈ ਹੈ, ਜੋ ਕਿ ਮੁਹੱਲਾ ਗੋਬਿੰਦਪੁਰ ਫਗਵਾੜਾ ਦੇ ਵਾਸੀ ਦੱਸੇ ਜਾ ਰਹੇ ਨੇ। ਪੁਲਿਸ ਨੇ ਜੇਸੀਬੀ ਕਬਜ਼ੇ ਦੇ ਵਿੱਚ ਲੈ ਕੇ ਚਾਲਕ ਦੇ ਖਿਲਾਫ ਕੇਸ ਦਰਜ ਕਰ ਲਿਆ।
ਅ, ਮੈਂ ਡਾਕਟਰ ਕਿਰਨਦੀਪ ਹਾਂ, ਇੱਥੇ ਸਿਵਲ ਹਸਪੀਟਲ ਫਗਵਾੜਾ ਈ ਐਮ ਤੈਨਾਤ ਹਾਂ। ਸਾਡੇ ਕੋਲ ਤਕਰੀਬਨ ਛੇ ਪੰਜਾਹ ਦੇ ਕਰੀਬ ਇੱਕ ਪੇਸ਼ੈਂਟ ਆਏ ਆਏ ਹੈਗੇ, ਦੋ ਡੈੱਡ ਬੋਡੀਜ਼ ਆਈਆਂ ਹੈਗੀਆਂ, ਬਰੋਡ ਡੈੱਡ ਪੇਸ਼ੈਂਟ ਸੀਗੇ ਤੇ ਜੋ ਦੱਸਿਆ ਜਾ ਰਿਹਾ ਹੈਗਾ ਆ ਉਹ ਐਕਸੀਡੈਂਟ ਕੇਸਿਸ ਦੱਸ ਰਹੇ ਨੇ। ਤੇ ਫਿਰ ਇੱਕ ਸਾਡੇ ਕੋਲ ਸੱਤ ਵਜੇ ਨਾਲ ਦੀ ਨਾਲ ਇੱਕ ਬੋਡੀ ਆਉਂਦੀ ਹੈਗੀ, ਉਹ ਵੀ ਜਿਹੜਾ ਬਰੋਡ ਡੈੱਡ ਪੇਸ਼ੈਂਟ ਹੈਗਾ। ਸੋ ਟੋਟਲ ਕੁੱਲ ਮਿਲਾ ਕੇ ਤਿੰਨ ਜਿਹੜੇ ਹੈਗੇ ਆ ਬਰੋਡ ਡੈੱਡ ਪੇਸ਼ੈਂਟ ਆਏ ਆ, ਬਟ ਉਹ ਅਨਨੋਨ ਹੈਗੇ ਆ, ਉਹਨਾਂ ਦੀ ਕੋਈ ਵੀ ਸ਼ਨਾਖਤ ਹਜੇ ਤੱਕ ਨਹੀਂ ਹੋ ਪਾਈ ਹੈਗੀ। ਸੋ ਪੁਲਿਸ ਉਹਨਾਂ ਦੀ ਸ਼ਨਾਖਤ ਕਰਨ ਦੇ ਵਿੱਚ ਜਿਹੜਾ ਹੈਗਾ ਲੱਗੇ ਹੋਏ ਹਨ ਤੇ ਬੋਡੀਜ਼ ਆਪਾਂ ਜਿਹੜੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ।
ਮੈਡਮ ਜੀ, ਕੁਛ ਪਤਾ ਚੱਲਿਆ ਕਿ ਕਿਸ ਕਿਸ ਚੀਜ਼ ਦੇ ਵਿੱਚ ਐਕਸੀਡੈਂਟ ਹੋਇਆ ਹੈ?
ਅਮ ਸਾਨੂੰ ਐਕਚੁਅਲੀ ਨਹੀਂ ਐਗਜ਼ੈਕਟਲੀ ਪਤਾ ਹੈਗਾ, ਕਿਉਂਕਿ ਜੋ ਨਾਲ ਆਏ ਉਹਨਾਂ ਨੇ ਬਸ ਇਨਫੋਰਮੇਸ਼ਨ ਦਿੱਤੀ ਹੈ। ਜਗਜੀਤਪੁਰ ਦੇ ਲਾਗੇ ਜਿਹੜਾ ਹੈਗਾ ਆ ਕਿਹਾ ਜਾ ਰਿਹਾ ਹੁਸ਼ਿਆਰਪੁਰ ਰੋਡ 'ਤੇ ਕੋਈ ਐਕਸੀਡੈਂਟ ਹੋਇਆ ਹੈਗਾ। ਬਾਕੀ ਜੋ ਮੌਕੇ 'ਤੇ ਮੌਜੂਦ ਲੋਕ ਸਨ ਉਹ ਤੁਹਾਨੂੰ ਦੱਸ ਸਕਦੇ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ?
एक सौ आठ से कॉल आई थी, जगजीतपुर पिंड पे एक्सीडेंट हुआ था और वहाँ से लाए थे तो डॉक्टर साहब ने डिक्लेयर कर दिया।
ਸਰ, ਕੁਛ ਪਤਾ ਚੱਲਾ ਕਿਸ ਕਿਸ ਵਿੱਚ ਚੀਜ਼ ਦੇ ਵਿੱਚ ਐਕਸੀਡੈਂਟ ਹੋਇਆ?
जे सी बी से एक्सीडेंट हुआ था इनका।
ਕਿੰਨੇ ਲੋਕ?
हम हमारे हम गए तो वहाँ पे सिंगल था, वैसे तीन लोग बता रहे थे पब्लिक।
ਮੋਟਰਸਾਈਕਲ ਦੇ ਉੱਪਰ ਥੇ?
हाँ, मोटरसाइकिल पे शायद।
ਅਤੇ ਤਿੰਨੋਂ ਵਿਅਕਤੀ ਕਿੱਦਾਂ, ਕੰਡੀਸ਼ਨ ਕਿੱਦਾਂ ਦੀ?
तीनों कंफर्म नहीं हमारे, हम तो एक लाए थे, वो डेथ हो गया, डॉक्टर साहब ने क्लियर कर दिया।
ਮੈਨੂੰ ਕਿਸੇ ਦੇ ਮੁੰਡੇ ਦਾ ਫੋਨ ਆਇਆ, ਕਹਿੰਦਾ ਨਾ ਐਕਸੀਡੈਂਟ ਹੋਇਆ ਆ। ਤਾਂ ਮੈਂ ਫੋਨ ਕਰਕੇ ਦੇਖਿਆ ਤਾਂ ਫੋਨ ਕਰਕੇ ਪਤਾ ਲੱਗਾ ਕਿ ਤਿੰਨ ਮੁੰਡੇ ਆ। ਤਾਂ ਫੋਨ ਕਰਕੇ ਪੁੱਛਿਆ ਤਾਂ ਕਿਸੇ ਮੈਡਮ ਜਿਹਦਾ ਐਕਸੀਡੈਂਟ ਆ ਫੋਨ ਚੱਕਿਆ ਤਾਂ ਮੈਡਮ ਨੇ ਕਿਸੇ ਨੇ ਫੋਨ ਚੱਕੀ, ਮੈਂ ਗੱਲ ਕੀਤੀ, ਮੈਂ ਕਿਹਾ ਮੈਡਮ ਇੱਥੇ ਐਕਸੀਡੈਂਟ ਹੋਇਆ ਜੀ। ਕਹਿੰਦੇ ਹਾਂਜੀ ਫੋਨ ਸਾਡੇ ਕੋਲ ਪਿਆ ਹੈ। ਕਹਿੰਦਾ ਕੋਈ ਜੇ ਸੀ ਬੀ ਵਾਲਾ ਮਾਰ ਕੇ ਚਲਾ ਗਿਆ, ਕੋਈ ਜੇ ਸੀ ਬੀ ਵਾਲੇ ਦੀ ਗਲਤੀ ਆ।
ਸਰ, ਕਿੱਥੇ ਕੁ ਹੋਇਆ ਇਹ ਐਕਸੀਡੈਂਟ, ਕੁਛ ਪਤਾ ਚੱਲਿਆ?
ਜ ਜਗਜੀਤਪੁਰ ਹੋਇਆ।
ਅਤੇ ਕਿੱਥੇ ਦੇ ਰਹਿਣ ਵਾਲੇ?
ਗੋਬਿੰਦਪੁਰੇ ਦੇ ਜੀ ਤਿੰਨੇ, ਅਸੀਂ ਗੋਬਿੰਦਪੁਰੇ ਰਹਿੰਦੇ ਹਾਂ।
ਨਾਮ ਵਗੈਰਾ ਕੋਈ ਹੈ ਇਹਨਾਂ ਦਾ?
ਨਾਮ ਇੱਕ ਦਾ ਆਕਾਸ਼ ਆ, ਇੱਕ ਦਾ ਨਾਮ ਰੋਹਿਤ ਆ, ਇੱਕ ਦਾ ਨਾਮ ਮੋਹਨ ਆ।
ਅਤੇ ਇਕੱਠੇ ਰਹਿੰਦੇ ਤੁਸੀਂ?
ਇਕੱਠੇ ਰਹਿੰਦੇ ਹਾਂ ਲਾਗੇ ਇੱਕ, ਜਿੱਦਾਂ ਇੱਧਰ ਵਿਹੜੇ 'ਚ ਇੱਧਰ ਇੱਧਰ ਰਹਿੰਦੇ, ਲਾਗੇ ਛਾਗੇ ਹੀ ਰਹਿੰਦੇ, ਪਲਾਟ 'ਚ ਹੀ ਰਹਿੰਦੇ ਸੀ ਤਿੰਨੇ।
ਅਤੇ ਤਿੰਨਾਂ ਦੀ ਮੌਤ ਹੋ ਗਈ?
ਹਾਂ, ਮੈਂ ਦੇਖਿਆ ਇਹ ਕਹਿੰਦੇ ਤਿੰਨਾਂ ਦੀ ਹੋ ਗਈ ਹੈ ਜੀ।
ਇਹ ਕਾਹਤੇ ਸੀਗੇ?
ਸਕੂਟਰੀ 'ਤੇ ਸ਼ਾਇਦ ਸੀਗੇ ਕਿ ਮੋਟਰਸਾਈਕਲ 'ਤੇ ਸੀਗੇ ਜੀ।
ਨਹੀਂ, ਮੋਟਰਸਾਈਕਲ। ਤੁਹਾਡਾ ਸ਼ੁਭ ਨਾਮ ਕੀ ਜੀ?
ਆਸ਼ੀਸ਼ ਕੁਮਾਰ ਜੀ।
ਅਤੇ ਸ਼ਾਮੀ ਮੈਨੂੰ ਪਤਾ ਲੱਗਾ ਕਿ ਇੱਕ ਜਗਜੀਤਪੁਰ ਦੇ ਲਾਗੇ ਐਕਸੀਡੈਂਟ ਹੋਇਆ। ਮੈਂ ਮੌਕੇ 'ਤੇ ਗਿਆ, ਮੌਕੇ 'ਤੇ ਜਾ ਕੇ ਦੇਖਿਆ ਕਿ ਇੱਕ ਜੇ ਸੀ ਬੀ ਔਰ ਇੱਕ ਮੋਟਰਸਾਈਕਲ ਉੱਥੇ ਖੜ੍ਹਾ ਸੀਗਾ, ਇੱਕ ਡੈੱਡ ਬੋਡੀ ਪਈ ਸੀਗੀ। ਅਤੇ ਜਦੋਂ ਉੱਥੇ ਮੈਂ ਗਿਆ ਤਾਂ ਪਬਲਿਕ ਕਾਫੀ ਇਕੱਠੀ ਹੋਈ ਸੀ। ਉਹਨਾਂ ਨੇ ਕਿਹਾ ਵੀ ਤਿੰਨਾਂ ਮੁੰਡਿਆਂ ਦਾ ਜਿਹੜਾ ਐਕਸੀਡੈਂਟ ਹੋਇਆ, ਇਹ ਹੁਸ਼ਿਆਰਪੁਰ ਵੱਲੋਂ ਆ ਰਹੇ ਸੀਗੇ ਅਤੇ ਇੱਧਰੋਂ ਜਿਹੜੀ ਆ ਫਗਵਾੜੇ ਵੱਲੋਂ ਜਾ ਰਹੀ ਸੀ ਜੇ ਸੀ ਬੀ, ਉਹ ਜਗਜੀਤਪੁਰ ਨੂੰ ਮੁੜਨ ਲੱਗੀ ਸੀ, ਉਹ ਮੁੜ ਗਈ ਆ, ਇਹਨਾਂ ਦਾ ਆਪਸ ਵਿੱਚ ਉੱਥੇ ਟੱਕਰ ਹੋਈ ਆ।
ਇਹ ਮੁੰਡੇ ਕਾਹਤੇ ਸੀ ਜੀ?
ਮੁੰਡੇ ਮੋਟਰਸਾਈਕਲ 'ਤੇ ਸੀਗੇ।
ਅੱਛਾ, ਬਾਕੀ ਕੀ ਬਣਿਆ ਬਾਕੀਆਂ ਦਾ ਜੀ?
ਬਾਕੀ ਇਹ ਵੀ ਤਿੰਨੇ ਹੀ ਐਕਸਪਾਇਰ ਹੋ ਗਏ ਆ, ਤਿੰਨੇ ਡੈੱਡ ਹੋ ਗਏ।
ਤਿੰਨੇ ਡੈਡ ਹੋ ਗਏ। ਇਹ ਹਸਪੀਟਲ ਹੋ ਗਏ ਕਿ ਮੌਕੇ 'ਤੇ ਆ ਗਏ ਹੋ ਗਏ?
ਇੱਕ ਮੌਕੇ 'ਤੇ ਹੋ ਗਿਆ, ਦੋ ਹਸਪੀਟਲ ਜਾ ਕੇ ਅ, ਹੋਏ ਆ।
ਕੋਈ ਨਾਮ ਵਗੈਰਾ ਹੋਇਆ ਜੀ?
ਕੀ ਨਾਮ ਵਗੈਰਾ ਤਾਂ ਕਲੀਅਰ ਹੋ ਗਿਆ ਜੀ?
ਉਹ ਇੱਕ ਸੀਗਾ ਰੋਹਿਤ ਜੀ, ਸਨ ਆਫ ਦੁਬਈ, ਵਾਸੀ ਗੋਬਿੰਦਪੁਰਾ, ਅਤੇ ਦੂਸਰਾ ਹੈਗਾ ਜੀ ਅਸ਼ੀਸ਼ ਕੁਮਾਰ, ਸਨ ਆਫ ਗੋਲੂ, ਤੀਸਰਾ ਹੈਗਾ ਸੀਗਾ ਜੀ ਮਨੋਜ ਕੁਮਾਰ, ਵਾਸੀ ਗੋਬਿੰਦ। ਇਹ ਤਿੰਨੇ ਜਿਹੜਾ ਗੋਬਿੰਦ ਅ, ਦੇ ਰਹਿਣ ਵਾਲੇ ਸੀ ਥਾਣਾ ਸ ਇਹ ਸਰ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਇਹ ਦੱਸਿਆ ਵੀ ਕਿੱਥੋਂ ਆ ਰਹੇ ਸੀ ਇਹ?
ਇਹ ਕੰਮ ਕਰਦੇ ਸੀ ਇਹਦਾ ਟਾਈਲ ਪੱਥਰ ਵਗੈਰਾ ਦਾ ਕੰਮ ਕਰਦੇ ਸੀ।
ਤੇ ਜਿਹੜਾ ਜੇਸੀਬੀ ਵਾਲਾ ਜੀ?
ਜੇਸੀਬੀ ਵਾਲਾ ਜਿਹੜਾ ਸੀ, ਉਹ ਮੌਕੇ ਤੋਂ ਦੌੜ ਗਿਆ ਸੀਗਾ ਜੀ।
ਤੇ ਐਕਸੀਡੈਂਟ ਦਾ ਕਾਰਨ ਸਾਹਮਣੇ ਕੁਛ ਮੌਕੇ ਤੋਂ ਲੱਗਾ?
ਐਕਸੀਡੈਂਟ ਦਾ ਜਿਹੜਾ ਕਾਰਨ ਆ ਵੀ ਜਿਹੜੀ ਪਬਲਿਕ ਸੀ, ਉਹ ਤੇ ਕਹਿ ਰਹੇ ਵੀ ਇਹਨਾਂ ਦਾ ਜਦੋਂ ਮੁੜਨ ਲੱਗੇ ਸੀ, ਇਹਨਾਂ ਨੇ ਨਹੀਂ ਦੇਖਿਆ ਜਾਂ ਕਿੱਦਾਂ ਵੀ ਸੀਗਾ, ਤੇ ਉਹ ਇੱਕ ਦੂਜੇ ਦੇ ਵਿੱਚ ਵੱਜ ਗਏ।
ਹੂੰ ਹੂੰ ਤੇ ਜੇਸੀਬੀ ਕਬਜ਼ੇ 'ਚ ਹੈ ਜੀ?
ਜੇਸੀਬੀ ਅਸੀਂ ਕਬਜ਼ੇ 'ਚ ਲੈ ਲਈ।
ਤੇ ਡਰਾਈਵਰ ਜੀ?
ਡਰਾਈਵਰ ਜਦੋਂ ਮੌਕੇ ਤੋਂ ਭੱਜ ਗਿਆ ਸੀ, ਸਾਡੇ ਜਾਣ ਤੋਂ ਪਹਿਲਾਂ ਉੱਥੋਂ ਕਿਤੇ ਖਿਸਕ ਗਿਆ ਸੀ।
ਤੇ ਕਿੰਨੇ ਵਿਅਕਤੀਆਂ ਡੈੱਡ ਬੋਡੀਆਂ ਜੀ?
ਡੈੱਡ ਬੋਡੀਆਂ ਤਿੰਨ ਨੇ ਜੀ, ਉਹ ਅਸੀਂ ਡੈੱਡ ਹਾਊਸ 'ਚ ਰਖਾ ਦਿੱਤੀਆਂ ਜੀ।
ਉਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਪਰਚਾ ਲੱਗੀ ਜੀ ਦਰਜ ਕਰਨ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।